ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੂਣ ਵਾਲੀ ਮਠ ਮਠੜੀਆਂ ਬਣਾਵਾਂਗੇ। ਮਠੜੀ ਆਹ ਮੈਦਾ ਹੈਗਾ, ਕੌਲੀ ਮੈਦੇ ਦੀ ਛੋਟੀ, ਆਹ ਸੂਜੀ ਹੈ। ਇਹਨਾਂ ਨੂੰ ਆਪਾਂ ਦੋਨਾਂ ਨੂੰ ਰਲਾ ਲਾਂਗੇ ਤੇ ਸੂਜੀ ਪਾ ਲਾਂਗੇ। ਚਮਚਾ ਘਿਓ ਦਾ ਪਾ ਲਾਂ ਆ ਰਿਫਾਇੰਡ ਦਾ ਪਾ ਲਾਂਗੇ। ਇੱਕ ਜਮੈਣ ਪਾ ਲਾਂਗੇ। ਲੂਣ ਪਾ ਲਾਂਗੇ ਥੋੜ੍ਹਾ ਜਿਹਾ, ਜਿੰਨਾ ਕੁ ਲੋੜ ਹੈ। ਇਹਨੂੰ ਹੁਣ ਆਪਾਂ ਹੱਥ ਨਾਲ ਰਲਾ ਲਾਂਗੇ। ਦੋਨਾਂ ਹੱਥਾਂ ਨਾਲ ਰਲਾ ਲਾਂਗੇ। ਜਦੋਂ ਇਸ ਤਰ੍ਹਾਂ ਬਣ ਜੇ, ਉਦੋਂ ਸਮਝੋ ਵੀ ਸਾਰਾ ਮਿਲ ਗਿਆ ਵਧੀਆ, ਮੁੱਠੀ ਵੱਜ ਗਈ। ਹੁਣ ਆਪਾਂ ਇਹ 'ਚ ਪਾਣੀ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ।
ਆਪਾਂ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨ ਲਾਂਗੇ। ਸਾਨੂੰ ਨਾਲੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿਹੜੀ ਵੀਡੀਓ ਵੇਖੇ ਨਵੀਂ ਚਾਹੀਦੀ ਹੈ, ਵੀ ਕਿਹੜੀ ਕਿਹੜੀ ਅਸੀਂ ਬਣਾਇਆ ਕਰੀਏ, ਰਾਏ ਦਿਆ ਕਰੋ, ਤੁਸੀਂ ਕਮੈਂਟ ਕਰਕੇ ਦੱਸਿਆ ਕਰੋ। ਲਓ, ਆਪਣਾ ਆਟਾ ਗੁੱਝ ਗਿਆ। ਆਪਾਂ ਦੋ ਮਿੰਟ ਢੱਕ ਕੇ ਰੱਖ ਦਿਆਂਗੇ। ਲਓ, ਪੰਜ ਮਿੰਟ ਹੋ ਗਏ ਹੁਣ ਆਟੇ ਪਏ ਨੂੰ ਗੁੱਝੇ ਨੂੰ, ਤੇ ਆਪਾਂ ਹੁਣ ਮੱਠੀਆਂ ਬਣਾਵਾਂਗੇ। ਇਸ ਤਰ੍ਹਾਂ ਬਣਾ ਲਾਂਗੇ।
ਐ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਲਓ, ਆਪਣੀਆਂ ਮੱਠੀਆਂ ਬਣ ਗਈਆਂ ਸਾਰੀਆਂ ਤੇ ਹੁਣ ਆਪਾਂ ਅੱਗ ਬਾਲਾਂਗੇ, ਕੜਾਹੀ ਧਰਾਂਗੇ, ਇਹਨਾਂ ਨੂੰ ਢੱਕ ਕੇ ਰੱਖ ਦਿਆਂਗੇ, ਮੱਖੀ ਨਾ ਬੈਠੂ ਉੱਤੇ ਕੋਈ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜੇ ਰਿਫਾਇੰਡ ਗਰਮ ਹੋ ਗਿਆ ਚੰਗੀ ਤਰ੍ਹਾਂ, ਫਿਰ ਆਪਾਂ ਮੱਠੀਆਂ ਪਾਵਾਂਗੇ ਵਿੱਚ। ਮੇਰੇ ਮੂੰਹੋਂ ਨਿਕਲ ਗਿਆ ਵੀ ਜ਼ਿਆਦਾ ਗਰਮ ਨਹੀਂ ਕਰਨਾ ਆਪਾਂ ਤੇਲ। ਮੈਂ ਕਿਹਾ ਮੈਂ ਉਦੋਂ ਮੈਂ ਆਖਿਆ ਸੀ ਪੂਰਾ ਜੋ ਗਰਮ ਹੋ ਗਿਆ, ਪਰ ਪੂਰਾ ਗਰਮ ਨਹੀਂ ਕਰਨਾ। ਜੇ ਥੋੜ੍ਹਾ ਜਿਹਾ ਗਰਮ ਹੋ ਗਿਆ, ਫਿਰ ਆਪਾਂ ਮੱਠੀਆਂ ਵਿੱਚ ਪਾਵਾਂਗੇ ਤੇ ਮੱਠੀ ਮੱਠੀ ਅੱਗ ਤੇ ਬਣਾਵਾਂਗੇ। ਲਓ, ਆਪਣਾ ਰਿਫਾਇੰਡ ਗਰਮ ਹੋ ਗਿਆ, ਠੀਕ ਜਿਹਾ ਹੀ ਹੋ ਗਿਆ ਵੀ ਬਾਹਲਾ ਨਹੀਂ ਹੋਇਆ। ਥੱਲੇ ਅੱਗ ਆਪਾਂ ਘੱਟ ਕਰਤੀ ਤੇ ਹੁਣ ਆਪਾਂ ਮੱਠੀਆਂ ਪਾਵਾਂਗੇ। ਬਾਕੀ ਆਹ ਰਹਿੰਦੀਆਂ ਫੇਰ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਮੱਠੀ ਮੱਠੀ ਅੱਗ ਤੇ ਬਣਾਵਾਂਗੇ, ਚੰਗੀ ਤਰ੍ਹਾਂ ਰਾੜਾਂਗੇ ਸਵਾਰ ਕੇ।
ਲਓ, ਆਪਣੀਆਂ ਮੱਠੀਆਂ ਬਣ ਗਈਆਂ ਮੱਠੀ ਮੱਠੀ ਅੱਗ ਤੇ, ਬਹੁਤ ਵਧੀਆ ਬਣੀਆਂ। ਹੁਣ ਆਪਾਂ ਇਹਨੂੰ ਕੱਢਾਂਗੇ ਤੇ ਜੇ ਆਪਾਂ ਜ਼ਿਆਦਾ ਅੱਗ ਮਚਾ ਦਈਏ ਥੱਲੇ ਤੇ ਉਹ ਤੇਲ ਬਾਹਲਾ ਛੇਤੀ ਗਰਮ ਹੋ ਜਾਂਦਾ ਤੇ ਉੱਤੋਂ ਉੱਤੋਂ ਮੱਚ ਜਾਂਦੀਆਂ ਤੇ ਵਿੱਚੋਂ ਕੱਚੀਆਂ ਰਹਿ ਜਾਂਦੀਆਂ, ਤੇ ਮੱਠੀ ਮੱਠੀ ਅੱਗ ਤੇ ਸਾਰੀਆਂ ਵਧੀਆ ਰੜ ਜਾਂਦੀਆਂ ਹੌਲੀ ਹੌਲੀ ਵਿੱਚੋਂ ਵੀ। ਤੇ ਆਪਾਂ ਹੁਣ ਬਾਕੀ ਰਹਿੰਦੀਆਂ ਪਾਵਾਂਗੇ। ਇਸੇ ਤਰ੍ਹਾਂ ਕਰਕੇ ਆਪਾਂ ਇਹ ਬਣਾ ਲਾਂਗੇ ਮੱਠੀ ਮੱਠੀ ਅੱਗ ਤੇ। ਉਹ ਆਪਣੀਆਂ ਮੱਠੀਆਂ ਆ ਵੀ ਬਣ ਗਈਆਂ ਤੇ ਹੁਣ ਆਪਾਂ ਕੱਢਾਂਗੇ। ਬਹੁਤ ਵਧੀਆ ਬਣੀਆਂ ਮੱਠੀਆਂ। ਇਹਦੇ ਭਾਂਡੇ ਕੱਢ ਲੈਂਦੇ ਆਪਾਂ ਪਲੇਟ 'ਚ। ਦੇਖੋ ਮੱਠੀਆਂ ਕਿੱਡੀਆਂ ਵਧੀਆ ਬਣੀਆਂ, ਦੇਖੋ ਖੜਕਦੀਆਂ। ਤੋੜ ਕੇ ਦਿਖਾਵਾਂਗੇ ਤੁਹਾਨੂੰ। ਦੇਖੋ ਕਿੱਡੀਆਂ ਵਧੀਆ ਬਣੀਆਂ, ਭੁਰਭਰੀਆਂ ਭੁਰਦੀਆਂ ਇਸ ਤਰ੍ਹਾਂ ਬਹੁਤ ਵਧੀਆ ਬਣੀਆਂ ਮੱਠੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।